ਬਾਲੀਵੁੱਡ ਅਦਾਕਾਰ ਸਲਮਾਨ ਖਾਨ ਨੇ ਆਪਣੇ ਸ਼ੋਅ ਬਿਗ ਬਾਸ 19 ਦੇ ਵੀਕਐਂਡ ਕੇ ਵਾਰ ਵਿੱਚ ਦੇਸ਼ ਦੇ ਕਈ ਰਾਜਾਂ ਵਿੱਚ ਹੜ੍ਹਾਂ ਦਾ ਮੁੱਦਾ ਉਠਾਇਆ ਹੈ। ਸਲਮਾਨ ਦੇਸ਼ ਦੀ ਹਾਲਤ ਬਾਰੇ ਪ੍ਰਤੀਯੋਗੀਆਂ ਨੂੰ ਦੱਸਦੇ ਹੋਏ ਕਹਿੰਦੇ ਹਨ ਕਿ ਇਸ ਸਮੇਂ ਹੜ੍ਹਾਂ ਕਾਰਨ ਕਈ ਰਾਜਾਂ ਦੀ ਹਾਲਤ ਮਾੜੀ ਹੈ। ਜੋ ਕਿਸਾਨ ਅਨਾਜ ਉਗਾਉਂਦੇ ਹਨ, ਉਹਨਾਂ ਕੋਲ ਅਨਾਜ ਨਹੀਂ ਹੈ, ਉਹਨਾਂ ਕੋਲ ਰਹਿਣ ਲਈ ਘਰ ਨਹੀਂ ਹਨ। ਅਦਾਕਾਰ ਕਹਿੰਦੇ ਹਨ ਕਿ ਬਹੁਤ ਸਾਰੇ ਅਦਾਕਾਰਾਂ ਤੇ ਗਾਇਕਾਂ ਨੇ ਮਦਦ ਕੀਤੀ ਹੈ। ਇਸ ਮੁਸ਼ਕਲ ਸਮੇਂ ਵਿੱਚ ਉਹਨਾਂ ਦੀ ਫਾਊਂਡੇਸ਼ਨ ਵੱਲੋਂ ਵੀ ਮਦਦ ਕੀਤੀ ਗਈ ਹੈ। ਸਲਮਾਨ ਖਾਨ ਨੇ ਐਤਵਾਰ ਦੇ ਵੀਕਐਂਡ ਕੇ ਵਾਰ ਐਪੀਸੋਡ ਵਿੱਚ ਘਰਾਂ ਵਿੱਚ ਬੰਦ ਪ੍ਰਤੀਯੋਗੀਆਂ ਨੂੰ ਪੰਜਾਬ ਵਿੱਚ ਆਏ ਹੜ੍ਹਾਂ ਬਾਰੇ ਜਾਣਕਾਰੀ ਦਿੱਤੀ। ਇਸ ਵੀਡੀਓ ਵਿੱਚ ਸਲਮਾਨ ਖਾਨ ਕਹਿੰਦੇ ਹਨ, ਤੁਸੀਂ ਜਾਣਦੇ ਹੋ ਕਿ ਉੱਤਰਾਖੰਡ ਦੀ ਹਾਲਤ ਕੀ ਹੈ, ਹਿਮਾਚਲ ਦੀ ਹਾਲਤ ਕੀ ਹੈ ਅਤੇ ਹੁਣ ਪੰਜਾਬ ਦੀ ਹਾਲਤ ਕੀ ਹੈ। ਹੜ੍ਹ ਤੋਂ ਬਾਅਦ ਹੜ੍ਹ, ਲੈਂਡਸਲਾਈਡ ਤੋਂ ਬਾਅਦ ਲੈਂਡਸਲਾਈਡ, ਤਬਾਹੀ ਮਚੀ ਹੋਈ ਹੈ। ਸਾਡੇ ਲਈ ਭੋਜਨ ਉਗਾਉਣ ਵਾਲੇ ਇਹਨਾਂ ਕਿਸਾਨਾਂ ਕੋਲ ਖਾਣ ਲਈ ਅਨਾਜ ਨਹੀਂ ਹੈ, ਉਹਨਾਂ ਕੋਲ ਘਰ ਨਹੀਂ ਹੈ। ਹਾਲਾਤ ਬਹੁਤ ਮਾੜੇ ਹੋ ਗਏ ਨੇ। ਇਹ ਭਾਈਚਾਰਾ ਜੋ ਲੰਗਰ ਲਈ ਜਾਣਿਆ ਜਾਂਦਾ ਹੈ, ਉਹ ਕਈ ਸਾਲਾਂ ਤੋਂ ਲੋਕਾਂ ਨੂੰ ਭੋਜਨ ਵੰਡ ਰਹੇ ਹਨ। ਜੋ ਵੀ ਉਹਨਾਂ ਦੇ ਲੰਗਰ ਵਿੱਚ ਆਉਂਦਾ ਹੈ, ਉਹ ਕਦੇ ਵੀ ਕਿਸੇ ਨੂੰ ਨਿਰਾਸ਼ ਨਹੀਂ ਜਾਣ ਦਿੰਦੇ, ਉਹ ਕਦੇ ਵੀ ਕਿਸੇ ਨੂੰ ਭੁੱਖੇ ਵਾਪਸ ਨਹੀਂ ਜਾਣ ਦਿੰਦੇ। ਹੁਣ ਉਹ ਮੁਸੀਬਤ ਵਿੱਚ ਹਨ ਅਤੇ ਉਹਨਾਂ ਲਈ ਕੁਝ ਕਰਨਾ ਸਾਡਾ ਫਰਜ਼ ਹੈ। ਪੰਜਾਬ ਦੇ ਗਾਇਕ ਹਨ, ਉਹਨਾਂ ਨੇ ਬਹੁਤ ਮਦਦ ਕੀਤੀ ਹੈ। ਅਸੀਂ ਇੱਥੋਂ ਵੀ ਮਦਦ ਕਰ ਰਹੇ ਹਾਂ। ਅਸੀਂ ਜੋ ਵੀ ਕਰ ਸਕਦੇ ਹਾਂ, ਕਰਾਂਗੇ। ਬਾਲੀਵੁੱਡ ਅਦਾਕਾਰ ਸਲਮਾਨ ਖਾਨ ਨੇ ਆਪਣੇ ਸ਼ੋਅ ਬਿਗ ਬਾਸ 19 ਦੇ ਵੀਕਐਂਡ ਕੇ ਵਾਰ ਵਿੱਚ ਦੇਸ਼ ਦੇ ਕਈ ਰਾਜਾਂ ਵਿੱਚ ਹੜ੍ਹਾਂ ਦਾ ਮੁੱਦਾ ਉਠਾਇਆ ਹੈ। ਸਲਮਾਨ ਦੇਸ਼ ਦੀ ਹਾਲਤ ਬਾਰੇ ਪ੍ਰਤੀਯੋਗੀਆਂ ਨੂੰ ਦੱਸਦੇ ਹੋਏ ਕਹਿੰਦੇ ਹਨ ਕਿ ਇਸ ਸਮੇਂ ਹੜ੍ਹਾਂ ਕਾਰਨ ਕਈ ਰਾਜਾਂ ਦੀ ਹਾਲਤ ਮਾੜੀ ਹੈ। ਜੋ ਕਿਸਾਨ ਅਨਾਜ ਉਗਾਉਂਦੇ ਹਨ, ਉਹਨਾਂ ਕੋਲ ਅਨਾਜ ਨਹੀਂ ਹੈ, ਉਹਨਾਂ ਕੋਲ ਰਹਿਣ ਲਈ ਘਰ ਨਹੀਂ ਹਨ। ਅਦਾਕਾਰ ਕਹਿੰਦੇ ਹਨ ਕਿ ਬਹੁਤ ਸਾਰੇ ਅਦਾਕਾਰਾਂ ਤੇ ਗਾਇਕਾਂ ਨੇ ਮਦਦ ਕੀਤੀ ਹੈ। ਇਸ ਮੁਸ਼ਕਲ ਸਮੇਂ ਵਿੱਚ ਉਹਨਾਂ ਦੀ ਫਾਊਂਡੇਸ਼ਨ ਵੱਲੋਂ ਵੀ ਮਦਦ ਕੀਤੀ ਗਈ ਹੈ। ਸਲਮਾਨ ਖਾਨ ਨੇ ਐਤਵਾਰ ਦੇ ਵੀਕਐਂਡ ਕੇ ਵਾਰ ਐਪੀਸੋਡ ਵਿੱਚ ਘਰਾਂ ਵਿੱਚ ਬੰਦ ਪ੍ਰਤੀਯੋਗੀਆਂ ਨੂੰ ਪੰਜਾਬ ਵਿੱਚ ਆਏ ਹੜ੍ਹਾਂ ਬਾਰੇ ਜਾਣਕਾਰੀ ਦਿੱਤੀ। ਇਸ ਵੀਡੀਓ ਵਿੱਚ ਸਲਮਾਨ ਖਾਨ ਕਹਿੰਦੇ ਹਨ, ਤੁਸੀਂ ਜਾਣਦੇ ਹੋ ਕਿ ਉੱਤਰਾਖੰਡ ਦੀ ਹਾਲਤ ਕੀ ਹੈ, ਹਿਮਾਚਲ ਦੀ ਹਾਲਤ ਕੀ ਹੈ ਅਤੇ ਹੁਣ ਪੰਜਾਬ ਦੀ ਹਾਲਤ ਕੀ ਹੈ। ਹੜ੍ਹ ਤੋਂ ਬਾਅਦ ਹੜ੍ਹ, ਲੈਂਡਸਲਾਈਡ ਤੋਂ ਬਾਅਦ ਲੈਂਡਸਲਾਈਡ, ਤਬਾਹੀ ਮਚੀ ਹੋਈ ਹੈ। ਸਾਡੇ ਲਈ ਭੋਜਨ ਉਗਾਉਣ ਵਾਲੇ ਇਹਨਾਂ ਕਿਸਾਨਾਂ ਕੋਲ ਖਾਣ ਲਈ ਅਨਾਜ ਨਹੀਂ ਹੈ, ਉਹਨਾਂ ਕੋਲ ਘਰ ਨਹੀਂ ਹੈ। ਹਾਲਾਤ ਬਹੁਤ ਮਾੜੇ ਹੋ ਗਏ ਨੇ। ਇਹ ਭਾਈਚਾਰਾ ਜੋ ਲੰਗਰ ਲਈ ਜਾਣਿਆ ਜਾਂਦਾ ਹੈ, ਉਹ ਕਈ ਸਾਲਾਂ ਤੋਂ ਲੋਕਾਂ ਨੂੰ ਭੋਜਨ ਵੰਡ ਰਹੇ ਹਨ। ਜੋ ਵੀ ਉਹਨਾਂ ਦੇ ਲੰਗਰ ਵਿੱਚ ਆਉਂਦਾ ਹੈ, ਉਹ ਕਦੇ ਵੀ ਕਿਸੇ ਨੂੰ ਨਿਰਾਸ਼ ਨਹੀਂ ਜਾਣ ਦਿੰਦੇ, ਉਹ ਕਦੇ ਵੀ ਕਿਸੇ ਨੂੰ ਭੁੱਖੇ ਵਾਪਸ ਨਹੀਂ ਜਾਣ ਦਿੰਦੇ। ਹੁਣ ਉਹ ਮੁਸੀਬਤ ਵਿੱਚ ਹਨ ਅਤੇ ਉਹਨਾਂ ਲਈ ਕੁਝ ਕਰਨਾ ਸਾਡਾ ਫਰਜ਼ ਹੈ। ਪੰਜਾਬ ਦੇ ਗਾਇਕ ਹਨ, ਉਹਨਾਂ ਨੇ ਬਹੁਤ ਮਦਦ ਕੀਤੀ ਹੈ। ਅਸੀਂ ਇੱਥੋਂ ਵੀ ਮਦਦ ਕਰ ਰਹੇ ਹਾਂ। ਅਸੀਂ ਜੋ ਵੀ ਕਰ ਸਕਦੇ ਹਾਂ, ਕਰਾਂਗੇ। ਬਾਲੀਵੁੱਡ ਅਦਾਕਾਰ ਸਲਮਾਨ ਖਾਨ ਨੇ ਆਪਣੇ ਸ਼ੋਅ ਬਿਗ ਬਾਸ 19 ਦੇ ਵੀਕਐਂਡ ਕੇ ਵਾਰ ਵਿੱਚ ਦੇਸ਼ ਦੇ ਕਈ ਰਾਜਾਂ ਵਿੱਚ ਹੜ੍ਹਾਂ ਦਾ ਮੁੱਦਾ ਉਠਾਇਆ ਹੈ। ਸਲਮਾਨ ਦੇਸ਼ ਦੀ ਹਾਲਤ ਬਾਰੇ ਪ੍ਰਤੀਯੋਗੀਆਂ ਨੂੰ ਦੱਸਦੇ ਹੋਏ ਕਹਿੰਦੇ ਹਨ ਕਿ ਇਸ ਸਮੇਂ ਹੜ੍ਹਾਂ ਕਾਰਨ ਕਈ ਰਾਜਾਂ ਦੀ ਹਾਲਤ ਮਾੜੀ ਹੈ। ਜੋ ਕਿਸਾਨ ਅਨਾਜ ਉਗਾਉਂਦੇ ਹਨ, ਉਹਨਾਂ ਕੋਲ ਅਨਾਜ ਨਹੀਂ ਹੈ, ਉਹਨਾਂ ਕੋਲ ਰਹਿਣ ਲਈ ਘਰ ਨਹੀਂ ਹਨ।
ਅਦਾਕਾਰ ਕਹਿੰਦੇ ਹਨ ਕਿ ਬਹੁਤ ਸਾਰੇ ਅਦਾਕਾਰਾਂ ਤੇ ਗਾਇਕਾਂ ਨੇ ਮਦਦ ਕੀਤੀ ਹੈ। ਇਸ ਮੁਸ਼ਕਲ ਸਮੇਂ ਵਿੱਚ ਉਹਨਾਂ ਦੀ ਫਾਊਂਡੇਸ਼ਨ ਵੱਲੋਂ ਵੀ ਮਦਦ ਕੀਤੀ ਗਈ ਹੈ। ਸਲਮਾਨ ਖਾਨ ਨੇ ਐਤਵਾਰ ਦੇ ਵੀਕਐਂਡ ਕੇ ਵਾਰ ਐਪੀਸੋਡ ਵਿੱਚ ਘਰਾਂ ਵਿੱਚ ਬੰਦ ਪ੍ਰਤੀਯੋਗੀਆਂ ਨੂੰ ਪੰਜਾਬ ਵਿੱਚ ਆਏ ਹੜ੍ਹਾਂ ਬਾਰੇ ਜਾਣਕਾਰੀ ਦਿੱਤੀ। ਇਸ ਵੀਡੀਓ ਵਿੱਚ ਸਲਮਾਨ ਖਾਨ ਕਹਿੰਦੇ ਹਨ, ਤੁਸੀਂ ਜਾਣਦੇ ਹੋ ਕਿ ਉੱਤਰਾਖੰਡ ਦੀ ਹਾਲਤ ਕੀ ਹੈ, ਹਿਮਾਚਲ ਦੀ ਹਾਲਤ ਕੀ ਹੈ ਅਤੇ ਹੁਣ ਪੰਜਾਬ ਦੀ ਹਾਲਤ ਕੀ ਹੈ। ਹੜ੍ਹ ਤੋਂ ਬਾਅਦ ਹੜ੍ਹ, ਲੈਂਡਸਲਾਈਡ ਤੋਂ ਬਾਅਦ ਲੈਂਡਸਲਾਈਡ, ਤਬਾਹੀ ਮਚੀ ਹੋਈ ਹੈ। ਸਾਡੇ ਲਈ ਭੋਜਨ ਉਗਾਉਣ ਵਾਲੇ ਇਹਨਾਂ ਕਿਸਾਨਾਂ ਕੋਲ ਖਾਣ ਲਈ ਅਨਾਜ ਨਹੀਂ ਹੈ, ਉਹਨਾਂ ਕੋਲ ਘਰ ਨਹੀਂ ਹੈ। ਹਾਲਾਤ ਬਹੁਤ ਮਾੜੇ ਹੋ ਗਏ ਨੇ। ਇਹ ਭਾਈਚਾਰਾ ਜੋ ਲੰਗਰ ਲਈ ਜਾਣਿਆ ਜਾਂਦਾ ਹੈ, ਉਹ ਕਈ ਸਾਲਾਂ ਤੋਂ ਲੋਕਾਂ ਨੂੰ ਭੋਜਨ ਵੰਡ ਰਹੇ ਹਨ। ਜੋ ਵੀ ਉਹਨਾਂ ਦੇ ਲੰਗਰ ਵਿੱਚ ਆਉਂਦਾ ਹੈ, ਉਹ ਕਦੇ ਵੀ ਕਿਸੇ ਨੂੰ ਨਿਰਾਸ਼ ਨਹੀਂ ਜਾਣ ਦਿੰਦੇ। ਉਹ ਕਦੇ ਵੀ ਕਿਸੇ ਨੂੰ ਭੁੱਖੇ ਵਾਪਸ ਨਹੀਂ ਜਾਣ ਦਿੰਦੇ। ਹੁਣ ਉਹ ਮੁਸੀਬਤ ਵਿੱਚ ਹਨ ਅਤੇ ਉਹਨਾਂ ਲਈ ਕੁਝ ਕਰਨਾ ਸਾਡਾ ਫਰਜ਼ ਹੈ। ਪੰਜਾਬ ਦੇ ਗਾਇਕ ਹਨ, ਉਹਨਾਂ ਨੇ ਬਹੁਤ ਮਦਦ ਕੀਤੀ ਹੈ। ਅਸੀਂ ਇੱਥੋਂ ਵੀ ਮਦਦ ਕਰ ਰਹੇ ਹਾਂ। ਅਸੀਂ ਜੋ ਵੀ ਕਰ ਸਕਦੇ ਹਾਂ, ਕਰਾਂਗੇ।